ਇਹ ਮੰਜ਼ਰ ਦੇਖ ਕੇ ਕਾਲਜੇ ਨੂੰ ਹੌਲ ਪੈਂਦੇ ਨੇ, ਜਿੱਥੇ ਛੋਟੇ-ਛੋਟੇ ਬੱਚੇ ਮਾਂ ਦੇ ਗਲ ਲੱਗ ਰੋ ਰਹੇ ਨੇ ਤੇ ਜ਼ਮੀਨ ਤੇ ਬੈਠੀ ਕਿਸਮਤ ਨੂੰ ਰੋਂਦੀ ਮਾਂ ਦੇ ਕੀਰਨੇ ਵੀ ਆਸਮਾਨ ਨੂੰ ਛੂਹ ਰਹੇ ਨੇ। ਜ਼ਰਾ ਉਸ ਦਰਦ ਬਾਰੇ ਸੋਚ ਕੇ ਦੇਖੋ ਜੋ ਇਹ ਪਰਿਵਾਰ ਸਹਿ ਰਿਹਾ ਏ, ਜਿਨ੍ਹਾਂ ਦੇ ਪੇਟ ਪਾਲਣ ਵਾਲੇ ਸਾਈਕਲ ਤੇ ਜਾਂਦੇ ਪਿਓ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ, ਕੁਚਲ ਦਿੱਤਾ ਤੇ ਆ ਸਾਹਮਣੇ ਉਸ ਦੀ ਲਾਸ਼ ਪਈ ਹੈ। ਭਾਣਾ ਇਹ ਵਾਪਰਿਆ ਸੀ ਕਿ ਇਹਨਾਂ ਦਾ ਪਿਓ ਮਾਸਟਰ, ਜੋ ਕਿ Jalandhar 'ਚ ਇੱਕ ਸੇਲਸਮੈਨ ਦਾ ਕੰਮ ਕਰਦਾ ਸੀ, ਸਾਈਕਲ ਤੇ ਉਹ ਆਪਣੇ ਕੰਮ ਤੇ ਜਾ ਰਿਹਾ ਸੀ ਤੇ Jalandhar ਦੇ ਸੰਜੇ ਗਾਂਧੀ ਨਗਰ ਦੇ ਕੋਲ ਇੱਕ ਟਰੱਕ ਨੇ ਉਸ ਨੂੰ ਟੱਕਰ ਮਾਰੀ ਤੇ ਉਹ ਮੌਕੇ ਤੇ ਹੇਠਾਂ ਡਿੱਗ ਗਿਆ ਤੇ ਮੌਤ ਦੇ ਮੂੰਹ 'ਚ ਚਲਾ ਗਿਆ। ਦੂਜੇ ਪਾਸੇ ਪੁਲਿਸ ਨੇ ਇਸ ਘਟਨਾ ਤੋਂ ਬਾਅਦ ਮਾਮਲਾ ਦਰਜ ਕਰ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਮੈਂ ਚੌਂਕੀ ਹਾਜ਼ਰ ਸੀ ਤਾਂ ਮੈਨੂੰ ਇਤਲਾਹ ਮਿਲੀ ਕਿ ਸਿਵਲ ਹਸਪਤਾਲ ਇੱਕ ਐਕਸੀਡੈਂਟ ਹੋਣ ਕਾਰਨ ਡੈੱਡ ਬੋਡੀ ਪਈ ਆ, ਜਾ ਕੇ ਕਾਰਵਾਈ ਕਰੋ। ਜਿਸ 'ਤੇ ਮੈਂ ਉੱਥੇ ਪੁੱਜਾ ਤੇ ਮ੍ਰਿਤਕ ਦੀ ਪਤਨੀ ਨਸੀਰਾ ਖਾਤੂਨ ਮਿਲੀ, ਜਿਹਨੇ ਬਿਆਨ ਲਿਖਾਇਆ। ਉਹਨੇ ਦੱਸਿਆ ਕਿ ਮੇਰਾ ਪਤੀ ਸਾਈਕਲ 'ਤੇ ਗੁੱਝਾ ਪੀਰ ਨੂੰ ਜਾ ਰਿਹਾ ਸੀ ਤੇ ਨਾਮਾਲੂਮ ਟਰੱਕ ਚਾਲਕ ਨੇ ਐਕਸੀਡੈਂਟ ਕਰਕੇ ਉਹਦੀ ਮੌਤ ਕਰਤੀ ਹੈ। ਮ੍ਰਿਤਕ ਦੀ ਪਤਨੀ ਦਾ ਬਿਆਨ ਹਾਸਲ ਕਰਕੇ ਮੁਕੱਦਮਾ ਨੰਬਰ 6 ਥਾਣਾ ਡਿਵੀਜ਼ਨ 8 ਦਰਜ ਕਰਕੇ ਨਾਮਲੂਮ ਟਰੱਕ ਚਾਲਕ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਇੱਥੇ ਚਾਹੇ ਦੋਸ਼ੀ ਫੜਿਆ ਵੀ ਜਾਵੇ, ਉਸ ਨੂੰ ਸਜ਼ਾ ਵੀ ਹੋ ਜਾਵੇ, ਪਰ ਇਹਨਾਂ ਰੋਂਦੇ ਮਾਂ ਤੇ ਬੱਚਿਆਂ ਦੇ ਹੰਝੂਆਂ ਦਾ ਮੁੱਲ ਕੌਣ ਦੇਵੇਗਾ? ਇਸ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋਵੇਗਾ? ਕਿਸੇ ਦੀ ਲਾਪਰਵਾਹੀ ਨੇ ਇਸ ਪਰਿਵਾਰ ਨੂੰ ਤਬਾਹ ਕਰਕੇ ਰੱਖ ਦਿੱਤਾ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।